ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ, ਤੋ ਉਸ ਦਿਨ ਅਸੀਂ ਨੈਸ਼ਨਲ ਦਲਿਤ ਮਹਾਪੰਚਾਇਤ ਦੇ ਬੈਨਰ ਹੇਠ ਇੱਕ ਐਸਸੀ ਪੰਚਾਂ ਦਾ, ਸਰਪੰਚਾਂ ਦਾ ਅਧਿਕਾਰ ਪਛਾਣੋ ਤੇ ਸਨਮਾਨ ਬਹਾਲ ਕਰੋ ਸੰਮੇਲਨ ਕਰਨ ਜਾ ਰਹੇ ਹਾਂ। ਪਿਛਲੇ ਦਿਨੀ ਜਿਹੜੇ ਐਸਸੀ ਸਮਾਜ ਨਾਲ ਸੰਬੰਧਿਤ ਸਰਪੰਚ, ਪੰਚ ਜਾਂ ਕਿਸੇ ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਕੰਮ ਕਰਦੇ ਲੋਕ ਹੈ ਜਾਂ ਮਨਰੇਗਾ ਸਕੀਮ ਦੇ ਤਹਿਤ ਕੋਈ ਅਗਵਾਈ ਕਰਨ ਵਾਲੇ ਸਾਡੇ ਸਮਾਜ ਨਾਲ ਸੰਬੰਧਿਤ ਲੋਕ ਹੈਗੇ ਆ, ਉਹਨਾਂ ਦੇ ਉੱਪਰ ਜਾਬਰਾਂ ਵੱਲੋਂ, ਜਾਤ ਹੰਕਾਰੀ ਲੋਕਾਂ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਪੰਜਾਬ ਦੀ ਸਰਕਾਰ ਦੇ ਇਸ਼ਾਰੇ ਤੇ ਜ਼ੁਲਮ ਢਾਇਆ ਜਾ ਰਿਹਾ। ਚਾਹੇ ਕਿ ਕੁਝ ਧਿਰਾਂ ਜਿਹੜੀਆਂ ਹੈਗੀਆਂ ਉਹ ਐਸਸੀ ਸਮਾਜ ਦੇ ਲੋਕਾਂ ਨੂੰ ਦਬਾ ਕੇ ਰੱਖਣਾ ਚਾਹੁੰਦੀਆਂ, ਤੋ ਇਸ ਲਈ ਉਹਨਾਂ ਨੂੰ ਐਸਸੀ ਪੰਚਾਂ, ਸਰਪੰਚਾਂ ਨੂੰ, ਨੰਬਰਦਾਰਾਂ ਨੂੰ ਤੇ ਜਿਹੜੇ ਸਾਡੇ ਅਗਵਾਈ ਕਰਨ ਵਾਲੇ ਲੋਕ ਆ ਉਹਨਾਂ ਨੂੰ ਇਕੱਤਰ ਕਰਕੇ ਉਹਨਾਂ ਦੇ ਅਧਿਕਾਰਾਂ ਦੀ ਪਛਾਣ ਕਰਾ ਕੇ ਉਹਨਾਂ ਨੂੰ ਸਨਮਾਨ ਬਹਾਲ ਕਰਾਉਣ ਦਾ ਕੰਮ ਕੀਤਾ ਜਾਂਦਾ। ਕੇ ਕੇ ਸੀ ਵਿਭਾਗ ਕਾਂਗਰਸ ਪਾਰਟੀ ਦਾ ਜਿਹੜਾ ਉਹਦਾ ਫੁੱਲ ਫਾਰਮ ਹੈਗੀ ਆ ਅਨਆਰਗੇਨਾਈਜ਼ਡ ਵਰਕਰ ਐਂਡ ਮਜ਼ਦੂਰ ਅਤੇ ਮੁਲਾਜ਼ਮ ਕਾਂਗਰਸ ਪੰਜਾਬ। ਇਹਦੇ ਵੱਲੋਂ ਇੱਕ ਸੰਮੇਲਨ ਦਿੱਲੀ ਦੇ ਵਿੱਚ ਕੀਤਾ, ਡਾਕਟਰ ਉਦਿਤ ਰਾਜ ਜੀ ਜਿਹੜੇ ਚੇਅਰਮੈਨ ਹੈਗੇ ਆ ਉਹਨਾਂ ਦੀ ਅਗਵਾਈ 'ਚ ਕੀਤਾ ਜਾ ਰਿਹਾ ਹੈ ਬਾਈ ਤਰੀਕ ਨੂੰ, ਤੇ ਉਸ ਸੰਮੇਲਨ ਦੇ ਵਿੱਚ ਵੀ ਪੰਜਾਬ ਤੋਂ ਲੋਕਾਂ ਨੇ ਜਾਣਾ ਹੈ, ਉਹਦੇ ਲਈ ਵੀ ਅਸੀਂ ਵਿਚਾਰ ਚਰਚਾ ਜਿਹੜੀ ਆ ਉਹ ਕਰਨੀ ਹੈ। ਤੇ ਕੇ ਕੇ ਸੀ ਵਿਭਾਗ ਦੇ ਕੁਝ ਨਵੇਂ ਅਹੁਦੇਦਾਰ ਤੇ ਦਲਿਤ ਮਹਾਪੰਚਾਇਤ ਦੇ ਕੁਝ ਨਵੇਂ ਅਹੁਦੇਦਾਰਾਂ ਦੀ ਚੋਣ ਵੀ ਅੱਜ ਅਸੀਂ ਕਰਨ ਜਾ ਰਹੇ ਹਾਂ। ਸਮੁੱਚੇ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਦਲਿਤ ਭਾਈਚਾਰੇ ਨੂੰ, ਐਸ ਸੀ ਬੀ ਸੀ ਸਮਾਜ ਨਾਲ ਸੰਬੰਧਿਤ ਪੰਚਾਂ ਨੂੰ, ਸਰਪੰਚਾਂ ਨੂੰ, ਨੰਬਰਦਾਰਾਂ ਨੂੰ ਜਾਂ ਕਿਸੇ ਵੀ ਫੋਰਮ ਤੇ ਕੰਮ ਕਰਨ ਵਾਲੇ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਤੇਈ ਮਾਰਚ ਨੂੰ ਬਠਿੰਡਾ ਦੇ ਟੀਚਰ ਹੋਮ 'ਚ ਪਹੁੰਚ ਕੇ ਆਪਣੇ ਬੜਮੁੱਲੇ ਵਿਚਾਰ ਸਾਨੂੰ ਦੇਣ, ਤਾਂ ਜੋ ਪੰਜਾਬ ਦੇ ਵਿੱਚ ਚਾਲੀ ਫੀਸਦੀ ਦਲਿਤ ਭਾਈਚਾਰੇ ਦੀ ਆਬਾਦੀ ਦੇ ਮਾਣ ਸਨਮਾਨ ਨੂੰ ਬਹਾਲ ਕਰਾਉਣ ਲਈ ਅਸੀਂ ਕੋਈ ਨਵਾਂ ਪ੍ਰੋਗਰਾਮ ਦੇ ਸਕੀਏ। ਪੰਜਾਬ ਦੀ ਦਲਿਤ ਵਿਰੋਧੀ ਸਰਕਾਰ ਨੂੰ ਤੇ ਦਲਿਤ ਵਿਰੋਧੀ ਪ੍ਰਸ਼ਾਸਨ ਨੂੰ ਤੇ ਜਾਤੀ ਹੰਕਾਰੀ ਲੋਕਾਂ ਨੂੰ ਅਸੀਂ ਕਿਸ ਤਰ੍ਹਾਂ ਦਲਿਤਾਂ ਦੇ ਉੱਪਰ ਜ਼ੁਲਮ ਕਰਨ ਤੋਂ ਰੋਕਣਾ ਹੈ, ਇਹ ਪ੍ਰੋਗਰਾਮ ਅਸੀਂ ਬਣਾ ਸਕੀਏ। ਤੇ ਮੈਂ ਅਪੀਲ ਕਰਦਾ ਕਿ ਆਓ ਤੇਈ ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਇਕੱਠੇ ਹੋ ਕੇ ਆਪਾਂ ਕੋਈ ਨਵਾਂ ਪ੍ਰੋਗਰਾਮ ਪੰਜਾਬ ਦੇ ਐਸ ਸੀ ਬੀ ਸੀ ਭਾਈਚਾਰੇ ਨੂੰ ਤੇ ਇਨਸਾਫ ਪਸੰਦ ਲੋਕਾਂ ਨੂੰ ਦੇਈਏ। ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਕੇ ਕੇ ਸੀ ਵਿਭਾਗ ਕਾਂਗਰਸ ਪਾਰਟੀ ਪੰਜਾਬ, ਜਿਹਨੂੰ ਪੰਜਾਬੀ ਦੇ ਵਿੱਚ ਇਸ ਵਿਭਾਗ ਦਾ ਨਾਮ ਹੈ ਗੈਰ ਸੰਗਠਿਤ ਮਜ਼ਦੂਰ ਅਤੇ ਮੁਲਾਜ਼ਮ ਕਾਂਗਰਸ, ਤੇ ਨਾਲ ਹੀ ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਦਾ। ਅੱਜ ਅਸੀਂ ਬਠਿੰਡਾ ਵਿਖੇ ਇੱਕ ਮੀਟਿੰਗ ਕੀਤੀ ਹੈ ਕੇਕੇਸੀ ਵਿਭਾਗ ਦੀ, ਕਿਉਂਕਿ ਕੇਕੇਸੀ ਵਿਭਾਗ ਦੇ ਕੌਮੀ ਚੇਅਰਮੈਨ ਡਾਕਟਰ ਉਦਿਤ ਰਾਜ ਦੀ ਅਗਵਾਈ 'ਚ ਦਿੱਲੀ ਦੇ ਵਿੱਚ ਬਾਈ ਤਰੀਕ ਨੂੰ ਇੱਕ ਸੰਮੇਲਨ ਕੀਤਾ ਜਾ ਰਿਹਾ ਹੈ। ਉਸ ਸੰਮੇਲਨ ਦੇ ਵਿੱਚ ਕੇਕੇਸੀ ਵਿਭਾਗ ਨਾਲ ਸੰਬੰਧਿਤ ਵਰਕਰ ਤੇ ਅਹੁਦੇਦਾਰ ਸਾਥੀਆਂ ਨੇ ਸ਼ਾਮਲ ਹੋਣਾ ਹੈ। ਤੇ ਅੱਜ ਇੱਕ ਮਹੀਨਾ ਤਕਰੀਬਨ ਮੈਨੂੰ ਹੋਇਆ ਹੈ ਪੰਜਾਬ ਦਾ ਚੇਅਰਮੈਨ ਬਣਾਏ, ਉਹਦੇ ਲਈ ਮੈਂ ਰਾਹੁਲ ਗਾਂਧੀ ਜੀ ਦਾ, ਰਾਜਾ ਵੜਿੰਗ ਜੀ ਦਾ, ਖੜਗੇ ਸਾਹਿਬ ਦਾ, ਕੇਸੀ ਵੇਣੂਗੋਪਾਲ ਜੀ ਦਾ ਤੇ ਪੰਜਾਬ ਦੇ ਜਿਹੜੇ ਪ੍ਰਭਾਰੀ ਹੈ ਸਾਡੇ ਕਾਂਗਰਸ ਪਾਰਟੀ ਦੇ, ਉਹਨਾਂ ਦਾ, ਸਮੁੱਚੀ ਕਾਂਗਰਸ ਦੀ ਪੰਜਾਬ ਲੀਡਰਸ਼ਿਪ ਦਾ ਤੇ ਕੇਂਦਰੀ ਲੀਡਰਸ਼ਿਪ ਦਾ ਧੰਨਵਾਦ ਜਿੱਥੇ ਕਰਦਾ, ਉੱਥੇ ਅੱਜ ਅਸੀਂ ਪੰਜ ਜ਼ਿਲ੍ਹਿਆਂ ਦੇ ਜਿਹੜੇ ਪ੍ਰਧਾਨ ਹੈਗੇ ਆ ਕੇਕੇਸੀ ਵਿਭਾਗ ਕਾਂਗਰਸ ਪਾਰਟੀ ਦੇ, ਉਹ ਨਿਯੁਕਤ ਕੀਤੇ ਆ। ਕੁਝ ਹੋਰ ਅਹੁਦੇਦਾਰ ਜਿਹੜੇ ਆ ਉਹ ਅਸੀਂ ਬਣਾਏ ਆ, ਜਿਹਦੇ ਵਿੱਚ ਬਠਿੰਡਾ ਦਾ ਜ਼ਿਲ੍ਹਾ ਪ੍ਰਧਾਨ ਅਸੀਂ ਬਣਾਇਆ ਹੈ ਗੁਰਜੰਟ ਸਿੰਘ ਜੀ ਪੰਚ ਗਹਿਰੀ ਭਾਗੀ ਤੋਂ, ਫਰੀਦਕੋਟ ਦਾ ਪ੍ਰਧਾਨ ਅਸੀਂ ਬਣਾਇਆ ਗੁਰਦੀਪ ਸਿੰਘ ਰਮਾਣਾ ਜੀ ਨੂੰ, ਮੁਕਤਸਰ ਦਾ ਪ੍ਰਧਾਨ ਅਸੀਂ ਬਣਾਇਆ ਲਵਪ੍ਰੀਤ ਨੂੰ ਤੇ ਬਰਨਾਲਾ ਦਾ ਪ੍ਰਧਾਨ ਅਸੀਂ ਬਣਾਇਆ ਰਣਜੀਤ ਸਿੰਘ ਜੀ ਨੂੰ। ਫਰੀਦਕੋਟ ਦਾ ਮੈਂ ਪਹਿਲਾਂ ਦੱਸਤਾ ਤੁਹਾਨੂੰ ਕਿ ਰਮਾਣਾ ਜੀ ਨੂੰ ਅਸੀਂ ਬਣਾਇਆ ਤੇ ਨਾਲ ਹੀ ਸੂਬਾ ਕਮੇਟੀ ਦੇ ਵਿੱਚ ਵੀ ਮੈਂ ਵਾਈਸ ਚੇਅਰਮੈਨ ਜਿਹੜਾ ਹੈਗਾ ਬਣਾਇਆ ਬੋਹੜ ਸਿੰਘ ਘਾਰੂ ਜੀ ਨੂੰ ਤੇ ਜਨਰਲ ਸੈਕਟਰੀ ਬਣਾਇਆ ਗੁਰਮੀਤ ਖੋਖਰ ਜੀ ਨੂੰ। ਤੇ ਇਸੇ ਤਰ੍ਹਾਂ ਹੀ ਸਾਰੇ ਜ਼ਿਲ੍ਹਿਆਂ ਦੇ ਵਾਈਸ ਪ੍ਰਧਾਨ, ਵਾਈਸ ਚੇਅਰਮੈਨ ਵੀ ਅਸੀਂ ਜ਼ਿਲ੍ਹਿਆਂ ਦੇ ਵਾਈਸ ਪ੍ਰਧਾਨ ਵੀ ਅਸੀਂ ਬਣਾਏ ਹੈ। ਜਿਵੇਂ ਫਰੀਦਕੋਟ ਦਾ ਅਸੀਂ ਬਣਾਇਆ ਜਸਵਿੰਦਰ ਸਿੰਘ ਘਾਰੂ ਨੂੰ, ਬਠਿੰਡੇ ਦਾ ਅਸੀਂ ਜਿਹੜਾ ਬਣਾਇਆ ਹੈਗਾ ਗੁਰਵਿੰਦਰ ਭੁੱਚੋ ਨੂੰ ਤੇ ਜਨਰਲ ਸੈਕਟਰੀ ਬਣਾਇਆ ਬਲਦੇਵ ਸਿੰਘ ਨੂੰ। ਤੇ ਇਸੇ ਤਰ੍ਹਾਂ ਹੀ ਕਿਹਦਾ ਮੁਕਤਸਰ ਦਾ ਅਸੀਂ ਸੀਨੀਅਰ ਵਾਈਸ ਪ੍ਰਧਾਨ ਬਣਾਇਆ ਬਲਕਾਰ ਸਿੰਘ ਜੀ ਨੂੰ ਤੇ ਜਨਰਲ ਸੈਕਟਰੀ ਬਣਾਇਆ ਹੈ ਡਾਕਟਰ ਜਗਦੇਵ ਨੂੰ। ਇਸੇ ਤਰ੍ਹਾਂ ਮਨਜੀਤ ਸਿੰਘ ਜੀ ਨੂੰ ਅਸੀਂ ਬਣਾਇਆ ਜਨਰਲ ਸੈਕਟਰੀ ਫਰੀਦਕੋਟ ਦਾ। ਤੇ ਇਸੇ ਤਰ੍ਹਾਂ ਤਕਰੀਬਨ ਦਸ ਦਸ ਬਾਰਾਂ ਅਹੁਦੇਦਾਰ ਜਿਹੜੇ ਹੈਗੇ ਆ ਕੇਕੇਸੀ ਵਿਭਾਗ ਕਾਂਗਰਸ ਪਾਰਟੀ ਦੇ ਅਸੀਂ ਅੱਜ ਬਣਾਏ ਹੈ। ਤੋ ਇਹਨਾਂ ਸਾਰੇ ਸਾਥੀਆਂ ਨੇ ਉਸ ਦਿੱਲੀ ਦੀ ਮੀਟਿੰਗ ਦੇ ਵਿੱਚ ਵੀ ਜਾਣਾ, ਜਿਹੜੀ ਕਾਨਫਰੰਸ ਦੀ ਹੋ ਰਹੀ ਹੈ ਕੇਕੇਸੀ ਵਿਭਾਗ ਦੀ, ਜਿਹਦੇ ਵਿੱਚ ਡਾਕਟਰ ਉਦਿਤ ਰਾਜ ਜੀ ਉਹਦੀ ਅਗਵਾਈ ਕਰਨਗੇ ਤੇ ਕਾਂਗਰਸ ਪਾਰਟੀ ਦੀ ਵੱਡੀ ਲੀਡਰਸ਼ਿਪ ਰਾਹੁਲ ਗਾਂਧੀ ਜੀ, ਖੜਗੇ ਸਾਹਿਬ ਤੇ ਹੋਰ ਲੀਡਰਸ਼ਿਪ ਨੇ ਉੱਥੇ ਪਹੁੰਚਣਾ ਹੈ ਤੇ ਪੰਜਾਬ ਦੇ ਮਜ਼ਦੂਰਾਂ ਤੇ ਮੁਲਾਜ਼ਮਾਂ ਦੇ ਮਸਲਿਆਂ ਨੂੰ ਅਸੀਂ ਉੱਥੇ ਡਿਸਕਸ ਕਰਾਂਗੇ। ਦੇਸ਼ ਭਰ ਦੇ ਵਿੱਚ ਕੇਕੇਸੀ ਵਿਭਾਗ ਨੂੰ ਮਜ਼ਬੂਤ ਕਰਾਂਗੇ ਔਰ ਪੰਜਾਬ ਦੇ ਵਿੱਚ ਕੇਕੇਸੀ ਵਿਭਾਗ ਕਾਂਗਰਸ ਪਾਰਟੀ ਨੂੰ ਇਸ ਲੈਵਲ ਤੱਕ ਮਜ਼ਬੂਤ ਕਰਾਂਗੇ, ਦੋ ਹਜ਼ਾਰ ਸਤਾਈ 'ਚ ਜੋ ਕਾਂਗਰਸ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣਨ ਜਾ ਰਹੀ ਹੈ, ਉਹਦੇ ਵਿੱਚ ਕੇਕੇਸੀ ਵਿਭਾਗ ਦਾ ਵਿਸ਼ੇਸ਼ ਯੋਗਦਾਨ ਹੋਊਗਾ। ਇਹ ਸਾਰੇ ਸਾਥੀ ਪੂਰੀ ਮਿਹਨਤ ਜਿਹੜੀ ਹੈ ਲਗਨ ਦੇ ਨਾਲ ਇਸ ਵਿਭਾਗ ਨੂੰ ਮਜ਼ਬੂਤ ਕਰਨ ਵਾਸਤੇ, ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਕੰਮ ਕਰਨਗੇ।